B B M B colony Talwara ਵਿਖੇ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਬੀਬੀਐਮਬੀ ਕਲੋਨੀ ਵਿੱਚ ਸਾਰੇ ਧਰਮਾਂ ਦੇ ਅਨੁਯਾਈਆਂ ਲਈ ਪੂਜਾ ਅਤੇ ਅਰਚਨਾ ਕਰਨ ਲਈ ਸ੍ਰੀ ਗੁਰਦੁਆਰਾ ਸਾਹਿਬ, ਸ੍ਰੀ ਲਕਸ਼ਮੀ ਨਾਰਾਇਣ ਮੰਦਰ, ਆਰੀਆ ਸਮਾਜ ਮੰਦਰ, ਸ੍ਰੀ ਗੁਰੂ ਰਵਿਦਾਸ ਮੰਦਰ, ਭਗਵਾਨ ਸ੍ਰੀ ਵਾਲਮੀਕੀ ਮੰਦਰ ਅਤੇ ਹੋਰ ਸੰਸਥਾਵਾਂ ਦਾ ਨਿਰਮਾਣ ਕੀਤਾ ਸੀ। ਇਹਨਾਂ ਦੀ ਦੇਖਭਾਲ ਲਈ ਇਹਨਾਂ ਸੰਸਥਾਵਾਂ ਵਿੱਚ ਬੀਬੀਐਮਬੀ ਦੇ ਕਰਮਚਾਰੀਆਂ ਨੇ ਸਭਾਵਾਂ ਬਣਾ ਕੇ ਇਹਨਾਂ ਸੰਸਥਾਵਾਂ ਨੂੰ ਸਾਂਭ ਲਿਆ। ਚੀਨ ਦੀ ਵਿਸਤਾਰਵਾਦੀ ਨੀਤੀ ਵਾਂਗ ਇਹਨਾਂ ਸੰਸਥਾਵਾਂ ਦੇ ਮੁਖੀਆਂ ਨੇ ਸੰਸਥਾਵਾਂ ਦੇ ਨਾਲ ਲੱਗਦੀ ਬੀਬੀਐਮਬੀ ਦੀ ਖਾਲੀ ਪਈ ਜਗ੍ਹਾ ਤੇ ਨਜਾਇਜ਼ ਕਬਜ਼ੇ ਕਰ ਲਏ ਅਤੇ ਵਿਆਹ ਸ਼ਾਦੀਆਂ ਤੇ ਸਮਾਰੋਹਾਂ ਅਤੇ ਹੋਰ ਫੰਕਸ਼ਨਾਂ ਲਈ ਵੱਡੇ ਵੱਡੇ ਹਾਲ ਬਣਾ ਕੇ ਕਿਰਾਏ ਤੇ ਦੇਣੇ ਸ਼ੁਰੂ ਕਰ ਦਿੱਤੇ, ਜਦ ਬੀਬੀਐਮਬੀ ਦੇ ਨਿਯਮਾਂ ਅਨੁਸਾਰ ਇਹਨਾਂ ਸੰਸਥਾਵਾਂ ਨੂੰ ਕਮਰਸ਼ੀਅਲ ਅਤੇ ਰਿਹਾਇਸ਼ ਲਈ ਨਹੀਂ ਵਰਤਿਆ ਜਾ ਸਕਦਾ ਸੀ। ਇੱਥੇ ਹੀ ਬਸ ਨਹੀਂ, ਕੁਝ ਸੰਸਥਾਵਾਂ ਨੇ ਤਾਂ ਬੀਬੀਐਮਬੀ ਦੀ ਜ਼ਮੀਨ ਤੇ ਕਬਜ਼ਾ ਕਰਕੇ ਸਕੂਲ ਵੀ ਬਣਾ ਲਏ ਅਤੇ ਸਕੂਲ ਵਿੱਚ ਹੀ ਘਰ ਬਣਾ ਕੇ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਨ। ਗੱਲ ਕਰਦੇ ਹਾਂ ਸਨਾਤਨ ਧਰਮ ਸਭਾ ਲਕਸ਼ਮੀ ਨਾਰਾਇਣ ਮੰਦਰ ਦੀ, ਜਿਸ ਨੇ ਤਾਂ ਹੱਦ ਹੀ ਕਰ ਦਿੱਤੀ ਹੈ। ਮੰਦਰ ਦੇ ਨਾਂ ਤੇ ਤਿੰਨ ਤਿੰਨ ਸੁਸਾਇਟੀਆਂ ਬਣਾ ਕੇ ਚੰਗੀ ਲੁੱਟ ਖਸੁੱਟ ਕੀਤੀ ਜਾ ਰਹੀ ਹੈ ਅਤੇ ਸਨਾਤਨ ਧਰਮ ਨੂੰ ਵਪਾਰ ਦਾ ਸਾਧਨ ਬਣਾ ਕੇ ਸਨਾਤਨ ਧਰਮ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਸਨਾਤਨ ਧਰਮ ਸਭਾ ਵੱਲੋਂ ਕਰਾਇਆ ਜਾਂਦਾ ਜਨਮ ਅਸ਼ਟਮੀ ਦਾ ਮੇਲਾ ਹਰ ਸਾਲ ਭ੍ਰਸ਼ਟਾਚਾਰ ਦੀਆਂ ਹੱਦਾਂ ਨੂੰ ਪਾਰ ਕਰਦਾ ਜਾ ਰਿਹਾ ਹੈ। ਬੀਬੀਐਮਬੀ ਪ੍ਰਸ਼ਾਸਨ ਬਿੱਲੀ ਅੱਗੇ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਬੈਠੀ ਹੋਈ ਹੈ। ਇਸ ਮੇਲੇ ਦੇ ਆਯੋਜਨ ਲਈ ਸਨਾਤਨ ਧਰਮ ਸਭਾ ਨੇ ਹੁਣ ਇੱਕ ਸੁਸਾਇਟੀ ਬਣਾ ਕੇ ਲੋਕਾਂ ਕੋਲੋਂ ਜ਼ਬਰਦਸਤੀ ਬਾਈ ਬਾਈ ਸੌ ਰੁਪਏ ਅਤੇ ਚੁਹੱਤਰ ਚੁਹੱਤਰ ਸੌ ਰੁਪਏ ਇਕੱਠੇ ਕੀਤੇ ਹਨ। ਸੁਸਾਇਟੀ ਇਸ ਲਈ ਬਣਾਈ ਤਾਂ ਕਿ ਸਨਾਤਨ ਧਰਮ ਸਭਾ ਤੇ ਉਂਗਲੀ ਨਾ ਉਠਾਈ ਜਾ ਸਕੇ। ਪ੍ਰਸ਼ਨ ਇਹ ਹੈ ਕਿ ਜਦ ਸਨਾਤਨ ਧਰਮ ਸਭਾ ਲਕਸ਼ਮੀ ਨਾਰਾਇਣ ਮੰਦਰ ਰਜਿਸਟਰਡ ਹੋਂਦ ਵਿੱਚ ਹੈ, ਤਾਂ ਸਨਾਤਨ ਸਭ ਧਰਮ ਸਭਾ ਅਤੇ ਲਕਸ਼ਮੀ ਨਾਰਾਇਣ ਮੰਦਰ ਦੇ ਨਾਂ ਤੇ ਤਿੰਨ ਤਿੰਨ ਸੁਸਾਇਟੀਆਂ ਹੋਰ ਬਣਾਉਣ ਦੀ ਕੀ ਲੋੜ ਪੈ ਗਈ? ਸਨਾਤਨ ਧਰਮ ਸਭਾ ਨੇ ਸਨਾਤਨ ਧਰਮ ਸਭਾ ਦੀ ਜ਼ਮੀਨ ਤੇ ਬਣਾਏ ਆਪਣੇ ਸਕੂਲ ਸਨਾਤਨ ਧਰਮ ਸਰਵਹਿਤਕਾਰੀ ਵਿੱਦਿਆ ਮੰਦਰ ਸਕੂਲ ਨੂੰ ਚਲਾਉਣ ਲਈ ਇੱਕ ਸੁਸਾਇਟੀ ਦਾ ਗਠਨ ਕੀਤਾ, ਜਿਸ ਦਾ ਨਾਂ ਸਨਾਤਨ ਧਰਮ ਸਭਾ S D S E S ਰੱਖਿਆ ਹੈ, ਜਿਸ ਦਾ ਮਤਲਬ ਅਜੇ ਤੱਕ ਵੀ ਲੋਕਾਂ ਨੂੰ ਪਤਾ ਨਹੀਂ ਲੱਗਿਆ। ਪਰ ਕਾਗਜ਼ ਬੋਲਦੇ ਹਨ ਕਿ ਸਨਾਤਨ ਧਰਮ ਸਰਵਹਿਤਕਾਰੀ ਵਿੱਦਿਆ ਮੰਦਰ ਸਕੂਲ ਨੂੰ ਚਲਾਉਣ ਵਾਲੀ ਸੁਸਾਇਟੀ ਦਾ ਨਾਂ ਸਨਾਤਨ ਧਰਮ ਸਰਵਹਿਤਕਾਰੀ ਵਿੱਦਿਆ ਮੰਦਰ ਸੁਸਾਇਟੀ ਹੈ। ਜਦੋਂ ਬੀਬੀਐਮਬੀ ਦੇ ਅਧਿਕਾਰੀਆਂ ਨੂੰ ਸੂਚਨਾ ਅਧਿਕਾਰ ਦੇ ਤਹਿਤ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਨਾ ਤਾਂ ਸਨਾਤਨ ਧਰਮ ਸਰਵਹਿਤਕਾਰੀ ਵਿੱਦਿਆ ਮੰਦਰ ਨਾਂ ਵਾਲੀ ਕਿਸੇ ਸੁਸਾਇਟੀ ਨੂੰ ਅਤੇ ਨਾ ਹੀ ਕਿਸੇ ਹੋਰ ਸੁਸਾਇਟੀ ਨੂੰ ਬੀਬੀਐਮਬੀ ਪ੍ਰਸ਼ਾਸਨ ਨੇ ਵੱਲੋਂ ਜਗ੍ਹਾ ਲੀਜ਼ ਤੇ ਦਿੱਤੀ ਗਈ ਹੈ। ਤਾਂ ਫਿਰ ਸਨਾਤਨ ਧਰਮ ਸਰਵਹਿਤਕਾਰੀ ਵਿੱਦਿਆ ਮੰਦਰ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਅਤੇ ਸੀਬੀਐਸਈ ਨੇ ਕਿਹੜੇ ਦਸਤਾਵੇਜ਼ਾਂ ਦੇ ਆਧਾਰ ਤੇ ਮਾਨਤਾ ਦਿੱਤੀ ਹੈ? ਇਹ ਉੱਚ ਪੱਧਰੀ ਪੜਤਾਲ ਦਾ ਵਿਸ਼ਾ ਬਣ ਜਾਂਦਾ ਹੈ। ਲੀਜ਼ ਦੇ ਦਿੱਤੀ ਧਾਰਾ ਸੱਤ ਦੇ ਅਨੁਸਾਰ ਸਨਾਤਨ ਧਰਮ ਸਭਾ ਵੀਹ ਸੌ ਗਿਆਰਾਂ ਤੋਂ ਬਾਅਦ ਸਕੂਲ ਦੀ ਬਿਲਡਿੰਗ ਵਿੱਚ ਵਾਧਾ ਬਿਨਾਂ ਬੀਬੀਐਮਬੀ ਦੀ ਮਨਜ਼ੂਰੀ ਤੋਂ ਨਹੀਂ ਕਰ ਸਕਦੀ, ਪਰ ਸਕੂਲ ਵਿੱਚ ਬਿਨਾਂ ਮਨਜ਼ੂਰੀ ਉਸਾਰੀ ਵੀ ਹੋ ਰਹੀ ਹੈ ਅਤੇ ਪ੍ਰਿੰਸੀਪਲ ਦੀ ਰਿਹਾਇਸ਼ ਵੀ ਬਣਾਈ ਗਈ ਹੈ। ਲੀਜ਼ ਦੀ ਧਾਰਾ ਸੱਤ ਅਨੁਸਾਰ ਇਸ ਲੀਜ਼ ਵਾਲੀ ਜ਼ਮੀਨ ਨੂੰ ਨਾ ਤਾਂ ਕਮਰਸ਼ੀਅਲ ਤੌਰ ਤੇ ਅਤੇ ਨਾ ਹੀ ਰਿਹਾਇਸ਼ੀ ਤੌਰ ਤੇ ਵਰਤਿਆ ਜਾ ਸਕਦਾ ਹੈ, ਜਦਕਿ ਸਨਾਤਨ ਧਰਮ ਸਭਾ ਲੀਜ਼ ਵਾਲੀ ਜਗ੍ਹਾ ਤੇ ਹਾਲ ਬਣਾ ਕੇ ਹਜ਼ਾਰਾਂ ਰੁਪਏ ਕਿਰਾਇਆ ਲੋਕਾਂ ਕੋਲੋਂ ਵਸੂਲ ਕਰ ਰਹੀ ਹੈ ਅਤੇ ਪ੍ਰਿੰਸੀਪਲ ਸਕੂਲ ਵਿੱਚ ਕੋਠੀ ਬਣਾ ਕੇ ਪਰਿਵਾਰ ਸਮੇਤ ਕਈ ਸਾਲਾਂ ਤੋਂ ਰਹਿ ਰਿਹਾ ਹੈ ਅਤੇ ਸਕੂਲ ਵਿੱਚ ਬਣੇ ਹਾਲ ਨੂੰ ਵੀ ਪ੍ਰਿੰਸੀਪਲ ਕਿਰਾਏ ਤੇ ਦੇ ਕੇ ਮੋਟੀ ਕਮਾਈ ਕਰ ਰਿਹਾ ਹੈ। ਬੀਬੀਐਮਬੀ ਵੱਲੋਂ ਧਰਮ ਪ੍ਰਸਾਰ ਲਈ ਦਿੱਤੀ ਜਗ੍ਹਾ ਦਾ ਦੋਵੇਂ ਸੰਸਥਾਵਾਂ ਕਮਰਸ਼ੀਅਲ ਉਪਯੋਗ ਕਰ ਰਹੀਆਂ ਹਨ। ਬੀਬੀਐਮਬੀ ਨੂੰ ਜਦ ਸਬੂਤ ਦਿੱਤੇ ਗਏ ਕਿ ਪ੍ਰਿੰਸੀਪਲ ਰਿਹਾਇਸ਼ ਬਣਾ ਕੇ ਸਕੂਲ ਵਿੱਚ ਰਹਿ ਰਿਹਾ ਹੈ, ਤਾਂ ਬੀਬੀਐਮਬੀ ਨੇ ਸਨਾਤਨ ਸਭਾ ਦੇ ਪ੍ਰਧਾਨ ਨੂੰ ਮਿਤੀ ਸਤਾਈ ਛੇ ਤੇਈ ਨੂੰ ਨੋਟਿਸ ਭੇਜਦੇ ਹੋਏ ਸਕੂਲ ਵਿੱਚੋਂ ਰਿਹਾਇਸ਼ੀ ਬਿਲਡਿੰਗ ਤੁਰੰਤ ਹਟਾਉਣ ਲਈ ਕਿਹਾ। ਪ੍ਰਿੰਸੀਪਲ ਨਿਰਦੇਸ਼ਕ ਤੇ ਇਸ ਨੋਟਿਸ ਦਾ ਕੋਈ ਅਸਰ ਨਹੀਂ ਹੋਇਆ ਅਤੇ ਬੀਬੀਐਮਬੀ ਨੇ ਮਿਤੀ ਛੱਬੀ ਦਸ ਤੇਈ ਨੂੰ ਮੁੜ ਨੋਟਿਸ ਭੇਜਦੇ ਹੋਏ ਸਕੂਲ ਵਿੱਚੋਂ ਰਿਹਾਇਸ਼ੀ ਬਿਲਡਿੰਗ ਨੂੰ ਤੁਰੰਤ ਹਟਾਉਣ ਲਈ ਕਿਹਾ। ਛੱਬੀ ਦਸ ਤੇਈ ਨੂੰ ਸਨਾਤਨ ਧਰਮ ਸਭਾ ਦਾ ਮੰਤਰੀ ਤਿਲਕ ਰਾਜ ਸਕੂਲ ਦੇ ਨਿਰਦੇਸ਼ਕ ਨੂੰ ਬੀਬੀਐਮਬੀ ਦਾ ਨੋਟਿਸ ਭੇਜ ਕੇ ਕਾਰਵਾਈ ਕਰਨ ਲਈ ਲਿਖਦਾ ਹੈ, ਪਰ ਸਕੂਲ ਦੇ ਨਿਰਦੇਸ਼ਕ ਤੇ ਇਸ ਦਾ ਕੋਈ ਅਸਰ ਨਹੀਂ ਹੁੰਦਾ ਤੇ ਅਜੇ ਤੱਕ ਵੀ ਸਕੂਲ ਵਿੱਚ ਹੀ ਰਹਿ ਰਿਹਾ ਹੈ। ਬੇਬਸ ਬੀਬੀਐਮਬੀ ਅਧਿਕਾਰੀ ਚੁੱਪ ਕਰਕੇ ਬੈਠ ਗਏ ਹਨ ਅਤੇ ਇੱਥੇ ਹੀ ਬਸ ਨਹੀਂ, ਇਸ ਸਕੂਲ ਵਿੱਚ ਦੋ ਦੋ ਸੁਸਾਇਟੀਆਂ ਦਾ ਦਖਲ ਹੈ ਤੇ ਸਕੂਲ ਵਿੱਚ ਪ੍ਰਿੰਸੀਪਲ ਵੀ ਦੋ ਹਨ। ਸੀਬੀਐਸਈ ਦੀ ਵੈਬਸਾਈਟ ਤੇ ਪਵਨ ਗਿੱਲ ਪ੍ਰਿੰਸੀਪਲ ਹੈ ਤੇ ਵਿੱਦਿਆ ਭਾਰਤੀ ਦੀ ਵੈਬਸਾਈਟ ਤੇ ਨਿਰਦੇਸ਼ਕ ਦੀ ਧਰਮ ਪਤਨੀ ਪ੍ਰਿੰਸੀਪਲ ਹੈ। ਬੀਬੀਐਮਬੀ ਦੇ ਅਧਿਕਾਰੀ ਖੁਦ ਬੀਬੀਐਮਬੀ ਦੀ ਖਾਲੀ ਪਈ ਜ਼ਮੀਨ ਤੇ ਮੋਟੀ ਰਕਮ ਲੈ ਕੇ ਪਹਿਲਾਂ ਕਬਜ਼ਾ ਕਰਾਉਂਦੇ ਹਨ, ਫਿਰ ਫਾਰਮੈਲਿਟੀ ਵਜੋਂ ਇੱਕ ਦੋ ਨੋਟਿਸ ਭੇਜਦੇ ਹਨ ਤੇ ਫਿਰ ਚੁੱਪ ਕਰਕੇ ਬੈਠ ਜਾਂਦੇ ਹਨ। ਇਹ ਸਿਲਸਿਲਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ। ਬੀਬੀਐਮਬੀ ਦੀ ਜ਼ਮੀਨ ਤੇ ਨਜਾਇਜ਼ ਕਬਜ਼ਿਆਂ ਸੰਬੰਧੀ ਸਾਲ ਵੀਹ ਸੌ ਬਾਰਾਂ ਦੌਰਾਨ ਭਾਰਤ ਦੀ ਰਾਜ ਸਭਾ ਵਿੱਚ ਪ੍ਰਸ਼ਨ ਨੰਬਰ ਸਤਾਈ ਸੌ ਉਣੰਜਾ ਦੇ ਤਹਿਤ B B M B ਦੀਆਂ ਦੋ ਸੌ ਪਚਾਸੀ ਪ੍ਰਾਪਰਟੀਆਂ ਤੋਂ ਲੋਕਾਂ ਵੱਲੋਂ ਕੀਤੇ ਅਵੈਧ ਕਬਜ਼ਿਆਂ ਸੰਬੰਧੀ ਬਹਿਸ ਹੋਣ ਉਪਰੰਤ ਕਾਰਵਾਈ ਕਰਨ ਦਾ ਵਿਸ਼ਵਾਸ ਦਿਵਾਇਆ ਸੀ, ਪਰ ਬਾਰਾਂ ਸਾਲ ਵੀ ਬਾਅਦ ਵੀ ਪਰਨਾਲਾ ਉੱਥੇ ਦਾ ਉੱਥੇ ਹੀ ਹੈ।